ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਮੰਘਰ ਮਾਹੁ ਭਲਾ ਹਰ ਗੁਣ ਅੰਕ ਸਮਾਵੈ, ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੈ। ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ, ਪ੍ਰਭੂ ਦੀ ਸਿਫਤ ਸਲਾਹ ਦੀ ਬਰਕਤ ਨਾਲ ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਪ੍ਰਭੂ ਆ ਵਸਦਾ ਹੈ, ਉਸ ਨੂੰ ਮੱਘਰ ਦਾ ਮਹੀਨਾ ਚੰਗਾ ਲੱਗਦਾ ਹੈ। ਉਸ ਨੂੰ ਮੱਘਰ ਦਾ ਮਹੀਨਾ ਚੰਗਾ ਲੱਗਦਾ ਹੈ। ਹੋਰ ਸਾਰਾ ਜਗਤ ਤਾਂ ਨਾਸਵੰਤ ਹੈ, ਸਾਰਾ ਜਗਤ ਨਾਸਵੰਤ ਹੈ, ਇੱਕ ਸਿਰਜਣਹਾਰ ਹੀ ਜੋ ਚਤਰ ਹੈ ਤੇ ਸਿਆਣਾ ਹੈ। ਨਿਹਚਲ ਚਤਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਈਆ। ਵਿਧਾਤਾ ਮਤਲਬ ਉਹ ਸਿਰਜਣਹਾਰ ਪਰਮੇਸ਼ਰ, ਚੰਚਲ ਦਾ ਮਤਲਬ ਨਾਸਵੰਤ, ਸਬਾਇਆ ਦਾ ਮਤਲਬ ਸਾਰਾ, ਨਿਹਚਲ ਸਦਾ ਕਾਇਮ ਰਹਿਣ ਵਾਲਾ। ਉਹ ਪਰਮੇਸ਼ਰ ਸਦਾ ਕਾਇਮ ਰਹਿਣ ਵਾਲਾ ਹੈ, ਉਹ ਚਤਰ ਹੈ, ਸਿਆਣਾ ਹੈ, ਸਦਾ ਕਾਇਮ ਰਹਿਣ ਵਾਲਾ ਹੈ ਤੇ ਇਹ ਜਗਤ ਨਾਸਵੰਤ ਹੈ। ਇਹ ਸਦਾ ਥਿਰ ਪਿਆਰਾ ਪ੍ਰਭੂ ਪਤੀ ਉਸ ਗੁਣਾਂ ਵਾਲੀ ਜੀਵ ਇਸਤਰੀ ਨੂੰ ਪਿਆਰਾ ਲੱਗਦਾ ਹੈ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੈ। ਉਸ ਨੂੰ ਪਿਆਰਾ ਲੱਗਦਾ ਹੈ ਜੋ ਉਸ ਦੇ ਗੁਣ ਚੇਤੇ ਕਰਦੀ ਹੈ। ਭਾਵ ਜਿਹੜਾ ਮਨੁੱਖ ਉਸ ਪਰਮੇਸ਼ਰ ਦੇ ਗੁਣ ਚੇਤੇ ਕਰਦਾ ਹੈ, ਉਹਨੂੰ ਉਹ ਅਕਾਲ ਪੁਰਖ ਪਰਮੇਸ਼ਰ ਪਿਆਰਾ ਲੱਗਦਾ ਹੈ ਤੇ ਉਹ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ। ਉਹ ਮਨੁੱਖ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਪਿਆਰਾ ਲੱਗਦਾ ਜਿਹੜਾ ਉਹਦੇ ਗੁਣ ਚੇਤੇ ਕਰਦਾ ਹੈ, ਜਿਹੜਾ ਉਹਦੀ ਰਜ਼ਾ ਦੇ ਵਿੱਚ ਰਹਿੰਦਾ ਹੈ।
ਤੇ ਉਸ ਨੂੰ ਪ੍ਰਭੂ ਨਾਲ ਡੂੰਘੀ ਸਾਂਝ ਪ੍ਰਾਪਤ ਹੁੰਦੀ ਹੈ। ਉਹਨੂੰ ਪਰਮੇਸ਼ਰ ਦੇ ਨਾਲ ਡੂੰਘੀ ਸਾਂਝ ਪ੍ਰਾਪਤ ਹੁੰਦੀ ਹੈ ਤੇ ਉਸ ਦੀ ਸੁਰਤ ਪ੍ਰਭੂ ਚਰਨਾਂ ਦੇ ਵਿੱਚ। ਫਰਮਾਨ ਹੈ, ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾ ਭਾਇਆ। ਤਾਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸੁਰਤ ਟਿਕੀ ਰਹਿੰਦੀ ਹੈ ਉਸ ਦੀ, ਜਿਹਦੀ ਸਾਂਝ ਬਣ ਜਾਂਦੀ ਹੈ ਪਰਮੇਸ਼ਰ ਨਾਲ। ਪ੍ਰਭੂ ਦੇ ਗੁਣ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ। ਪ੍ਰਭੂ ਦੀ ਰਜ਼ਾ ਅਨੁਸਾਰ ਇਹ ਸਭ ਕੁਝ ਜੀਵ ਇਸਤਰੀ ਨੂੰ ਚੰਗਾ ਲੱਗਣ ਲੱਗ ਪੈਂਦਾ ਹੈ। ਉਸ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਜੋ ਕੁਝ ਹੁੰਦਾ ਹੈ, ਉਹ ਫਿਰ ਉਹਨੂੰ ਚੰਗਾ ਲੱਗਣ ਲੱਗ ਜਾਂਦਾ ਹੈ। ਉਹ ਕਿੰਤੂ ਪਰੰਤੂ ਨਹੀਂ ਕਰਦੀ। ਉਹ ਮਨੁੱਖ ਕਿੰਤੂ ਪਰੰਤੂ ਨਹੀਂ ਕਰਦਾ। ਜੋ ਪਰਮੇਸ਼ਰ ਕਰਦਾ ਹੈ, ਉਹਨੂੰ ਸਿਰ ਮੱਥੇ ਮੰਨਦਾ ਉਸ ਦੇ ਹੁਕਮ ਨੂੰ। ਫਿਰ ਫਰਮਾਨ ਹੈ, ਗੀਤ ਨਾਦ ਕਵਿਤ ਕਵੇ ਸੁਣ ਰਾਮ ਨਾਮ ਦੁਖ ਭਾਗੈ। ਪ੍ਰਭੂ ਦੀ ਸਿਫਤ ਸਲਾਹ ਦੇ ਗੀਤ, ਬਾਣੀ, ਕਾਵਿ ਸੁਣ ਸੁਣ ਕੇ, ਪ੍ਰਭੂ ਦੇ ਨਾਮ ਦੇ ਵਿੱਚ ਜੁੜ ਕੇ ਉਸ ਦਾ ਹੋਰ ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਪਰਮੇਸ਼ਰ ਦੀ ਸਿਫਤ ਸਲਾਹ ਸੁਣ ਸੁਣ ਕੇ ਉਸ ਮਨੁੱਖ ਦੀ, ਉਸ ਜੀਵ ਰੂਪ ਇਸਤਰੀ ਦੀ ਦੁੱਖ ਚਿੰਤਾ ਸਭ ਉਹਦੇ ਦੂਰ ਹੋ ਜਾਂਦਾ ਜੋ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜਦਾ ਹੈ। ਨਾਨਕ ਸਾ ਧਨ ਨਹ ਪਿਆਰੀ, ਅਬ ਭਗਤੀ ਪ੍ਰਿਆਗੈ। ਹੇ ਨਾਨਕ, ਉਹ ਜੀਵ ਇਸਤਰੀ ਪ੍ਰਭੂ ਪਤੀ ਨੂੰ ਪਿਆਰੀ ਹੋ ਜਾਂਦੀ ਹੈ। ਉਹ ਆਪਣਾ ਦਿਲੀ ਪਿਆਰ ਪ੍ਰਭੂ ਦੇ ਅੱਗੇ ਭੇਟ ਕਰਦੀ ਹੈ, ਪੇਸ਼ ਕਰਦੀ ਹੈ। ਇਸ ਮੱਘਰ ਦੇ ਮਹੀਨੇ ਦਾ ਭਾਵ ਇਹ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਟਿਕਿਆ ਰਹਿੰਦਾ, ਜੁੜਿਆ ਰਹਿੰਦਾ ਹੈ, ਪਰਮਾਤਮਾ ਨਾਲ ਉਸ ਦੀ ਪੱਕੀ ਪਿਆਰ ਦੀ ਗੰਢ ਬੱਝ ਜਾਂਦੀ ਹੈ ਤੇ ਜਗਤ ਦਾ ਕੋਈ ਵੀ ਦੁੱਖ ਉਸ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ। ਇਸ ਸਾਰੇ ਥੋੜ੍ਹੇ ਸ਼ਬਦਾਂ ਦੇ ਵਿੱਚ ਸਮਝ ਗਏ ਜੇ ਮੱਘਰ ਦੇ ਮਹੀਨੇ ਨੂੰ ਤੁਖਾਰੀ ਰਾਗ ਦੇ ਵਿੱਚ ਜਿਹੜਾ ਬਾਰਾਂ ਮਾਹਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ, ਤਾਂ ਇਸ ਮੱਘਰ ਦੇ ਮਹੀਨੇ ਦਾ ਵਿੱਚ ਇਹੀ ਫਰਮਾਨ ਹੈ ਵੀ ਜਿਹੜਾ ਉਸ ਪਰਮੇਸ਼ਰ ਦੀ ਸਿਫਤ ਸਲਾਹ ਦੇ ਵਿੱਚ ਜੁੜਿਆ ਰਹਿੰਦਾ, ਉਹਦੀ ਪਰਮੇਸ਼ਰ ਦੇ ਨਾਲ ਪੱਕੀ ਪਿਆਰ ਦੀ ਗੰਢ ਬੱਝ ਜਾਂਦੀ ਹੈ ਤੇ ਕੋਈ ਵੀ ਦੁੱਖ ਕਲੇਸ਼ ਉਹਦੇ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ। ਬਸ ਥੋੜ੍ਹੇ ਸ਼ਬਦਾਂ ਦੇ ਵਿੱਚ ਜੇ ਪੂਰੇ ਮਹੀਨੇ ਨੂੰ ਸਮਝੀਏ ਤਾਂ ਇਹ ਹੈ। ਫਿਰ ਅੱਗੇ ਪੋਹ ਦੇ ਮਹੀਨੇ ਦੇ ਵਿੱਚ ਫਰਮਾਨ ਕਰ ਰਹੇ ਹਨ, ਪੋਖ ਤੁਖਾਰ ਪੜੈ ਵਣ ਤ੍ਰਿਣ ਰਸ ਸੁਖੈ, ਆਵਤ ਕੀ ਨਾਹੀ ਮਨ ਤਨ ਵਸਹਿ ਮੁਖੇ। ਪੋਹ ਦੇ ਮਹੀਨੇ ਦੇ ਵਿੱਚ ਕੱਕਰ ਪੈਂਦਾ ਹੈ, ਕਿੰਨਾ ਪਾਲਾ ਪੈਂਦਾ ਹੈ, ਤੇ ਉਹ ਵਣ ਨੂੰ, ਘਾਹ ਨੂੰ, ਵਣ ਤ੍ਰਿਣ ਮਤਲਬ ਘਾਹ ਫੂਸ ਜੋ ਵੀ ਹਰੇ ਘਾਹ ਬੂਟ ਆ ਜਿਹੜੇ, ਉਹਨਾਂ ਦਾ ਰਸ ਸੁੱਕ ਜਾਂਦਾ ਹੈ, ਪੱਤੇ ਸੁੱਕ ਜਾਂਦੇ, ਸੜ ਜਾਂਦੇ ਆ ਠੰਡ ਦੇ ਨਾਲ। ਕਹਿੰਦੇ ਪ੍ਰਭੂ ਦੀ ਯਾਦ ਭੁਲਾਇਆ ਜਿਸ ਮਨੁੱਖ ਦੇ ਅੰਦਰ ਕੋਰਾਪਨ ਜ਼ੋਰ ਪਾਉਂਦਾ ਹੈ, ਜਿਵੇਂ ਹੁਣ ਪੋਹ ਦੇ ਮਹੀਨੇ ਦੇ ਵਿੱਚ ਕੋਰਾ ਪੈਂਦਾ ਤੇ ਸਾਰਾ ਰਸ ਸੁੱਕ ਜਾਂਦਾ ਨਾ, ਇਸੇ ਤਰ੍ਹਾਂ ਜਿਹੜੇ ਬੰਦੇ ਦੇ ਅੰਦਰ ਪਰਮੇਸ਼ਰ ਦੀ ਯਾਦ ਨਹੀਂ, ਪਰਮੇਸ਼ਰ ਦੀ ਭਜਨ ਬੰਦਗੀ ਨਹੀਂ ਜਿਹਦੇ ਅੰਦਰ, ਉਹਦੇ ਅੰਦਰ ਵੀ ਇੰਨਾ ਕੋਰਾਪਨ ਹੁੰਦਾ ਹੈ, ਕੋਈ ਉਹਦੇ ਅੰਦਰ ਹਿਆ ਦਇਆ ਨਹੀਂ ਹੁੰਦੀ। ਕਹਿਣ ਦਾ ਭਾਵ ਵੀ ਜਿਸ ਤਰ੍ਹਾਂ ਪੋਹ ਦੇ ਮਹੀਨੇ ਦੇ ਵਿੱਚ ਸਭ ਕੁਝ ਸੁਕਾ ਦਿੰਦਾ ਰਸ ਘਾਹ ਫੂਸ ਦਾ ਸਭ ਦਾ, ਤੇ ਸੁੱਕ ਕੇ ਸੜ ਜਾਂਦੇ ਆ ਪੱਤੇ, ਉਸੇ ਤਰ੍ਹਾਂ ਉਹ ਬੰਦੇ ਦਾ ਹਸ਼ਰ ਹੁੰਦਾ ਹੈ। ਉਹ ਬੰਦੇ ਦਾ ਸੁਭਾਅ ਵੀ ਉਸੇ ਪੋਹ ਦੇ ਮਹੀਨੇ ਦੇ ਵਿੱਚ ਉਹ ਠੰਡ ਵਰਗਾ ਹੁੰਦਾ ਹੈ। ਉਹਦਾ ਕੋਰਾਪਨ ਵੀ ਉਸ ਪੋਹ ਦੇ ਮਹੀਨੇ ਦੇ ਕੋਰੇ ਜਿਵੇਂ ਕੋਰਾ ਪੈਂਦਾ ਤੇ ਉਹਦਾ ਕੋਰਾਪਨ ਵੀ ਉਸ ਕੋਰੇ ਵਰਗਾ ਹੀ ਹੈ। ਉਹਦੇ ਅੰਦਰ ਕੋਈ ਹਿਆ ਦਇਆ ਨਹੀਂ ਹੁੰਦੀ ਜਿਹਦੇ ਅੰਦਰ ਪਰਮੇਸ਼ਰ ਦੀ ਯਾਦ ਨਹੀਂ, ਸਿਫਤ ਸਲਾਹ ਨਹੀਂ, ਸ਼ਬਦ ਨਹੀਂ ਜਿਹਦੇ ਅੰਦਰ, ਜਿਹੜਾ ਸ਼ਬਦ ਨੂੰ ਪੜ੍ਹ ਕੇ ਉਹਦੇ ਉੱਤੇ ਅਮਲ ਨਹੀਂ ਕਰਦਾ ਜਿਹੜਾ, ਉਹ ਉਸ ਦੇ ਜੀਵਨ ਦੇ ਵਿੱਚੋਂ ਪ੍ਰੇਮ ਰਸ ਹੈ ਜਿਹੜਾ ਉਹ ਸੁਕਾ ਦਿੰਦਾ ਹੈ। ਕੋਈ ਪ੍ਰੇਮ ਨਹੀਂ ਰਹਿੰਦਾ ਉਹਦਾ ਕਿਸੇ ਦੇ ਨਾਲ, ਮਤਲਬ ਲਈ ਹੋ ਜਾਂਦਾ, ਉਹ ਆਪਦਾ ਫਾਇਦਾ ਦੇਖਦਾ। ਫਰਮਾਨ ਹੈ, ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸਬਦੀ ਰੰਗ ਮਾਣੀ। ਕਹਿੰਦੇ ਹੇ ਪ੍ਰਭੂ, ਤੂੰ ਆ ਮੇਰੇ ਹਿਰਦੇ ਦੇ ਵਿੱਚ, ਮਨ ਦੇ ਵਿੱਚ, ਤਨ ਦੇ ਵਿੱਚ, ਮੇਰੇ ਮੂੰਹ ਦੇ ਵਿੱਚ ਕਿਉਂ ਨਹੀਂ ਵਸਦਾ? ਮੇਰੀ ਰਸਨਾ ਤੇ ਕਿਉਂ ਨਹੀਂ ਵਸਦਾ ਤੂੰ? ਤਾਂ ਕਿ ਮੇਰਾ ਜੀਵਨ ਰੁੱਖਾ ਨਾ ਹੋ ਜਾਏ। ਤੂੰ ਕਿਰਪਾ ਕਰ ਹੇ ਪ੍ਰਭੂ, ਮੇਰੇ ਤੇ ਮਿਹਰ ਕਰ। ਆਵਤ ਕੀ ਨਾਹੀ ਮਨ ਤਨ ਵਸਹਿ ਮੁਖੇ। ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸ਼ਬਦੀ ਰੰਗ ਮਾਣੀ। ਕਹਿੰਦੇ ਤੂੰ ਮੇਰੇ ਹਿਰਦੇ ਦੇ ਵਿੱਚ ਆ ਕੇ ਵਸ, ਤਾਂ ਕਿ ਮੇਰੇ ਅੰਦਰ ਇੰਨਾ ਮੈਂ ਕੋਰਾ ਨਾ ਹੋਵਾਂ, ਮੇਰੇ ਅੰਦਰ ਕੋਈ ਪ੍ਰੇਮ ਹੋਵੇ ਕਿਸੇ ਲਈ, ਮੇਰੇ ਅੰਦਰ ਜ਼ਮੀਰ ਜਾਗਦੀ ਰਵੇ, ਮੇਰੀ ਜ਼ਮੀਰ ਹੀ ਨਾ ਮਰ ਜੇ ਕਿਤੇ। ਜ਼ਮੀਰ ਜਗਾਉਣ ਵਾਸਤੇ ਹੀ ਸ਼ਬਦ ਹੈ। ਸ਼ਬਦ ਦਾ ਓਟ ਆਸਰਾ ਲੈਣਾ ਨਾ ਜਿਹੜਾ, ਸਮਝ ਲਓ ਗੁਰਬਾਣੀ ਪੜ੍ਹਨੀ ਜ਼ਮੀਰ ਨੂੰ ਜਗਾਉਣਾ ਹੈ, ਜ਼ਮੀਰ ਨੂੰ ਹਲੂਣਾ ਦੇਣਾ ਹੈ। ਜਿਹੜਾ ਗੁਰਬਾਣੀ ਪੜ੍ਹਨਾ, ਸਿਮਰਨ ਕਰਨਾ, ਵੀ ਇਹਦੇ ਅੰਦਰ, ਇਹਦੇ 'ਚ ਇਹ ਸੁੱਕ ਹੀ ਨਾ ਜਾਵੇ, ਰਸ ਹੀ ਨਾ ਸੁੱਕ ਜੇ, ਇਹਦੇ ਅੰਦਰ ਕਿਤੇ ਪ੍ਰੇਮ ਹੀ ਨਾ ਰਵੇ। ਇਸ ਕਰਕੇ ਇਹਦੇ ਵਿੱਚ ਪ੍ਰੇਮ ਬਣਿਆ ਰਹੇ, ਰਸ ਬਣਿਆ ਰਹੇ, ਲੋਕਾਂ ਦੇ ਵਿੱਚ ਹਰੇਕ ਨਾਲ ਚੰਗੇ ਸਲੂਕ ਨਾਲ ਪੇਸ਼ ਆਵੇ। ਇਸੇ ਲਈ ਸਿਮਰਨ ਭਜਨ ਬੰਦਗੀ ਇਹ ਜ਼ਰੂਰੀ ਹੈ। ਵੇਖਿਆ ਹੋਣਾ ਜਿਹੜਾ ਬੰਦਾ ਕਦੇ ਪਤਾ ਹੀ ਨਹੀਂ ਵੀ ਭਜਨ ਬੰਦਗੀ ਕੀ ਹੁੰਦੀ ਹੈ, ਸੇਵਾ ਕੀ ਹੁੰਦੀ ਹੈ, ਤੇ ਕਈਆਂ ਨੂੰ ਪਤਾ ਵੀ ਹੁੰਦਾ, ਉਹ ਤਾਂ ਵੀ ਮੰਨ ਲਓ ਇੰਨੇ ਰੁੱਖੇ ਹੁੰਦੇ ਆ, ਕੋਈ ਉਹਨਾਂ ਦੇ ਅੰਦਰ ਹਿਆ ਦਇਆ ਨਹੀਂ ਹੁੰਦੀ, ਕੋਈ ਕਿਸੇ ਦੇ ਕੰਮ ਨਹੀਂ ਆਉਂਦੇ, ਭਲਾਂ ਦੀਆਂ ਗੱਲਾਂ ਮਰੀ ਜਾਂਦਾ, ਪਰ ਨਾ, ਇਹ ਸਾਰਾ ਕੀ ਹੈ? ਇਹ ਕੋਰਾਪਨ ਹੈ। ਤੇ ਜੇ ਜੀਵਨ ਦੇ ਵਿੱਚ ਤਬਦੀਲੀ ਨਾ ਆਈ, ਅੰਦਰ ਭਿੱਜਿਆ ਨਾ, ਕਿਸੇ ਦਾ ਦੁੱਖ ਵੇਖ ਕੇ ਦੁੱਖ ਮਹਿਸੂਸ ਨਾ ਹੋਇਆ, ਤਾਂ ਫਿਰ ਉਹੋ ਜਿਹੀ ਭਜਨ ਬੰਦਗੀ ਸੇਵਾ ਕਰਨ ਦਾ, ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਕਿਸੇ ਦਾ ਦੁੱਖ ਆਪ ਦਾ ਦੁੱਖ ਸਮਝਣਾ, ਪਰਉਪਕਾਰ ਕਰਨਾ, ਇਹ ਸਿਖਾਉਂਦੀ ਹੈ ਗੁਰਬਾਣੀ, ਨਾ ਕਿ ਮਤਲਬੀ ਬਣਨਾ। ਤਾਂ ਹੁਣ ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਮੇਰੇ ਅੰਦਰ ਹੇ ਪਰਮੇਸ਼ਰ, ਮੇਰੀ ਰਸਨਾ ਤੇ ਤੂੰ ਵਸ, ਮੇਰੇ ਮਨ ਦੇ ਵਿੱਚ ਵਸ, ਮੇਰੇ ਤਨ ਦੇ ਵਿੱਚ ਵਸ ਤੂੰ, ਕਿਤੇ ਮੈਂ ਰੁੱਖਾ ਨਾ ਹੋ ਜੇ ਮੇਰਾ ਜੀਵਨ, ਕਿਤੇ ਮੈਂ ਮਤਲਬੀ ਨਾ ਬਣ ਜਾ ਕਿਤੇ। ਜਿਵੇਂ ਕਹਿ ਹੀ ਦਿੰਦੇ ਫਲਾਨਾ ਦਾ ਕੋਰਾ ਹੈ, ਕੋਰਾ ਬੰਦਾ ਹੈ।
ਕੋਰਾਪਨ ਸੱਚਾਈ 'ਚ ਹੋਣਾ ਚਾਹੀਦਾ, ਇਹ ਨਹੀਂ ਵੀ ਮਤਲਬ ਵੀ ਕੋਰਾਪਨ ਹੋਵੇ, ਸੱਚਾਈ ਹੋਣੀ ਚਾਹੀਦੀ ਹੈ। ਕਹਿੰਦੇ ਜਿਸ ਜੀਵ ਦੇ ਮਨ ਦੇ ਵਿੱਚ, ਤਨ ਦੇ ਵਿੱਚ ਸਾਰੇ ਜਗਤ ਦਾ ਆਸਰਾ ਪ੍ਰਭੂ ਆ ਵਸਦਾ ਹੈ, ਕਹਿੰਦੇ ਉਹ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਪ੍ਰਭੂ ਦੇ ਮਿਲਾਪ ਦਾ ਆਨੰਦ ਮਾਣਦਾ। ਉਹ ਗੁਰ ਸ਼ਬਦੀ ਰੰਗ ਮਾਣੀ, ਕਹਿੰਦੇ ਉਹ ਰੰਗ ਮਾਣਦਾ ਪਰਮੇਸ਼ਰ ਦੇ ਮਿਲਾਪ ਦਾ, ਜਿਹਦੇ ਮਨ ਤੇ ਸਰੀਰ ਦੇ ਵਿੱਚ ਪਰਮੇਸ਼ਰ ਵਸ ਪੈਂਦਾ ਹੈ। ਤੇ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਸ਼ਬਦ ਦੇ ਵਿੱਚ ਜੁੜ ਕੇ ਤੇ ਸ਼ਬਦ ਦਾ ਮਿਲਾਪ ਹਾਸਲ ਕਰਕੇ ਆਨੰਦ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਕਹਿਣ ਦਾ ਭਾਵ ਉਹ ਕਦੇ ਵੀ ਕੋਰਾਪਨ ਨਹੀਂ ਹੁੰਦਾ ਉਹਦਾ। ਤੇ ਜੇ ਕੋਰਾਪਨ ਹੈ ਫਿਰ ਇੱਥੋਂ ਵੀ ਅੰਦਾਜ਼ਾ ਲਾ ਸਕਦੇ ਹਾਂ ਵੀ ਜੇ ਜੀਵਨ ਦੇ ਵਿੱਚ ਬਾਣੀ ਵੀ ਹੈ ਬੜੀ ਤੇ ਕੋਰਾਪਨ ਵੀ ਹੈ, ਕਿਸੇ ਦੇ ਕੰਮ ਵੀ ਨਹੀਂ ਆਉਂਦਾ, ਸੇਵਾ ਵੀ ਬੜਾ ਕਰਦਾ, ਸਿਮਰਨ ਵੀ ਬੜਾ ਕਰਦਾ, ਬਾਣੀ ਵੀ ਬੜੀ ਪੜ੍ਹਦਾ, ਤੇ ਪਰ ਕਿਸੇ ਦੇ ਕੰਮ ਨਹੀਂ ਆਉਂਦਾ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕਿਸੇ ਦੇ ਦੁੱਖ ਨੂੰ ਆਪਦਾ ਦੁੱਖ ਨਹੀਂ ਸਮਝਦਾ, ਤਾਂ ਸਮਝ ਲਓ ਉਹ ਵਿਖਾਵੇ ਤੋਂ ਬਿਨਾਂ ਹੋਰ ਕੁਛ ਨਹੀਂ ਕਰਦਾ। ਤੇ ਵਿਖਾਵਾ ਕਰਨਾ ਹੀ ਨਹੀਂ। ਸ਼ਬਦ ਦੀ ਇਹ ਸ਼ਬਦ ਤੋਂ ਸੇਧ ਇਹ ਮਿਲਦੀ ਹੈ ਵੀ ਵਿਖਾਵਾ ਨਹੀਂ ਕਰਨਾ, ਅਸਲੀਅਤ ਦੇ ਵਿੱਚ ਅਸਲ ਹੈ ਜਿਹੜਾ ਉਹ ਕਰਨਾ ਹੈ। ਤਾਂ ਫਿਰ ਫਰਮਾਨ ਹੈ, ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ। ਕਹਿੰਦੇ ਜਿਹਦੇ ਅੰਦਰ ਫਿਰ ਸ਼ਬਦ ਵਸ ਗਿਆ, ਆਨੰਦ ਵੱਜ ਗਿਆ, ਕਹਿੰਦੇ ਉਸ ਨੂੰ ਚੌਹਾਂ ਖਾਣੀਆਂ ਦੇ ਜੀਵਾਂ ਵਿੱਚ ਹਰੇਕ ਘਟ ਵਿੱਚ, ਭਾਵ ਘਟ ਦਾ ਮਤਲਬ ਸਰੀਰ ਵਿੱਚ, ਹਰੇਕ ਸਰੀਰ ਵਿੱਚ ਪ੍ਰਭੂ ਦੀ ਹੀ ਜੋਤ ਸਮਾਈ ਦਿਸਦੀ ਹੈ। ਉਹ ਚਾਹੇ ਜਾਨਵਰ ਹੈ ਤੇ ਚਾਹੇ ਬੰਦਾ ਹੈ, ਚਾਹੇ ਪੰਛੀ ਹੈ, ਕੁਛ ਵੀ ਹੈ, ਵੀ ਅੰਡੇ ਤੋਂ, ਜਿਉਰ ਤੋਂ, ਸਿੱਲ ਤੋਂ ਤੇ ਉਤਭੁਜ ਜਿਹੜੀ ਵਨਸਪਤੀ ਹੈ, ਪੇੜ ਪੌਦੇ, ਘਾਹ ਫੂਸ, ਇਹ ਸਾਰੇ ਜੂਨਾਂ ਦੇ ਵਿੱਚ ਹੈ। ਇਹ ਚਾਰਾਂ ਦੇ ਨਾਲ ਸਾਰਾ ਸੰਸਾਰ ਚਾਰਾਂ ਤੋਂ ਪੈਦਾ ਹੋਇਆ ਹੈ। ਚਾਰ ਖਾਣੀਆਂ ਇਹ, ਇਹਨੂੰ ਖਾਣੀ ਕਹਿੰਦੇ ਆ।
ਕਈ ਅੰਡਿਆਂ ਤੋਂ ਪੈਦਾ ਹੋਣ ਵਾਲੇ, ਕਈ ਸਿੱਲ ਤੋਂ ਪੈਦਾ ਹੋਣ ਵਾਲੇ, ਕਈ ਜਿਉਰ ਤੋਂ ਪੈਦਾ ਹੋਣ ਵਾਲੇ। ਅਲੱਗ-ਅਲੱਗ ਹੈ ਨਾ ਪਰਮੇਸ਼ਰ ਨੇ ਬਣਾਇਆ ਸਿਸਟਮ ਜਿਹੜਾ। ਕਹਿੰਦੇ ਫਿਰ ਜਿਹਦੇ ਅੰਦਰ ਸ਼ਬਦ ਦਾ ਆਨੰਦ ਬੱਝ ਗਿਆ, ਸ਼ਬਦ ਦੇ ਉੱਤੇ ਭਰੋਸਾ ਕਰਦਾ ਚੱਲਦਾ, ਕਹਿੰਦੇ ਉਸ ਨੂੰ ਤਾਂ ਫਿਰ ਚੌਂ ਖਾਣੀਆਂ ਦੇ ਜੀਵਾਂ ਦੇ ਵਿੱਚ ਹਰੇਕ ਸਰੀਰ ਦੇ ਵਿੱਚ ਹੀ ਪ੍ਰਭੂ ਦੀ ਜੋਤ ਸਮਾਈ ਦਿਸਦੀ ਹੈ। ਉਹ ਫਿਰ ਫਰਕ ਨਹੀਂ ਸਮਝਦਾ। ਫਿਰ ਅੱਗੇ ਫਰਮਾਨ ਹੈ, ਦਰਸ਼ਨ ਦੇਹੋ ਦਿਆਪਤ ਦਾਤੇ, ਗਤ ਪਾਵੋ ਮਤ ਦੇਹੋ। ਕਹਿੰਦੇ ਹੇ ਦਿਆਲ ਦਾਤਾਰ, ਹੇ ਪ੍ਰਭੂ ਪਰਮੇਸ਼ਰ, ਮੈਨੂੰ ਆਪਣਾ ਦਰਸ਼ਨ ਦੇ, ਮੈਨੂੰ ਚੰਗੀ ਅਕਲ ਦੇ, ਮੱਤ ਦੇ ਮੈਨੂੰ ਚੰਗੀ, ਮੇਰੀ ਖੋਟੀ ਮੱਤ ਕੱਢ ਦੇ, ਚੰਗੀ ਅਕਲ ਆਵੇ ਮੈਨੂੰ, ਇਹ ਕਿਰਪਾ ਕਰ, ਮੈਨੂੰ ਦਰਸ਼ਨ ਦੇ, ਮੈਨੂੰ ਚੰਗੀ ਅਕਲ ਦੇ, ਜਿਸ ਕਰਕੇ ਮੈਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਸਕਾਂ ਤੇ ਤੈਨੂੰ ਹਰ ਥਾਂ ਵੇਖ ਸਕਾਂ। ਇਹ ਜੀ ਮੈਨੂੰ ਸੋਝੀ, ਇਹ ਜੀ ਮੈਨੂੰ ਅਕਲ ਬਖਸ਼ ਵੀ ਮੈਂ ਹਰੇਕ ਥਾਂ 'ਤੇ ਤੈਨੂੰ ਵੇਖਾਂ, ਇੰਨੀ ਉੱਚੀ ਸੁੱਚੀ ਸੋਚ ਦੇ ਮੈਨੂੰ। ਫਿਰ ਫਰਮਾਨ ਹੈ, ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੋ। ਕਹਿੰਦੇ ਹੇ ਨਾਨਕ, ਜਿਸ ਮਨੁੱਖ ਦੀ ਪ੍ਰੀਤ, ਜਿਸ ਦਾ ਪਿਆਰ ਪਰਮਾਤਮਾ ਨਾਲ ਬਣ ਜਾਂਦਾ ਹੈ, ਪਰਮੇਸ਼ਰ ਨਾਲ ਪ੍ਰੀਤ ਪੈ ਜਾਂਦੀ ਹੈ ਜਿਹਦੀ, ਉਹ ਪ੍ਰੇਮੀ ਪ੍ਰਭੂ ਦੇ ਪਿਆਰ ਦੇ ਵਿੱਚ ਜੁੜ ਕੇ ਉਸ ਦੇ ਗੁਣ ਆਨੰਦ ਨਾਲ ਯਾਦ ਕਰਦਾ ਹੈ। ਜਦੋਂ ਪਰਮੇਸ਼ਰ ਦੇ ਗੁਣ ਹੈ ਜਿਹੜੇ, ਉਹ ਆਨੰਦ ਦੇ ਨਾਲ ਯਾਦ ਕਰਦਾ ਹੈ। ਇਸ ਸਾਰੇ ਮਹੀਨੇ ਨੂੰ ਆਪਾਂ ਸੌਖੇ ਜਿਹੇ ਤਰੀਕੇ ਨਾਲ ਸਮਝੀਏ, ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ, ਪੋਹ ਦੇ ਮਹੀਨੇ ਨੂੰ, ਤਾਂ ਕੀ ਹੈ? ਉਹ ਇਹ ਹੈ ਵੀ ਪਰਮਾਤਮਾ ਦੀ ਯਾਦ ਭੁਲਾਇਆਂ, ਭਾਵ ਰੱਬ ਨੂੰ ਭੁਲਾਇਆਂ, ਮਨੁੱਖ ਦੇ ਅੰਦਰ ਕੋਰਾਪਨ ਜ਼ੋਰ ਪਾ ਲੈਂਦਾ ਹੈ। ਜੇ ਰੱਬ ਨੂੰ ਯਾਦ ਨਾ ਕਰੀਏ ਨਾ, ਤਾਂ ਫਿਰ ਅੰਦਰ ਕੋਰਾਪਨ ਹੋ ਜਾਂਦਾ ਹੈ, ਹਯਾ ਦਇਆ ਨਹੀਂ ਰਹਿੰਦੀ ਅੰਦਰ ਕਿਸੇ ਲਈ।
ਮਤਲਬੀ ਹੋ ਜਾਂਦਾ ਫਿਰ ਉਹ। ਕਹਿੰਦੇ ਉਹ ਕੋਰਾਪਨ, ਫਿਰ ਜਿਹੜਾ ਉਹ ਕੋਰਾਪਨ ਹੋ ਜਾਂਦਾ, ਉਹ ਕੋਰਾਪਨ ਉਸ ਦੇ ਜੀਵਨ ਦੇ ਵਿੱਚੋਂ ਪ੍ਰੇਮ ਰਸ ਸੁਕਾ ਦਿੰਦਾ। ਉਹਦੇ ਅੰਦਰ ਕੋਈ ਕਿਸੇ ਲਈ ਪ੍ਰੇਮ ਨਹੀਂ ਹੁੰਦਾ, ਜਗ੍ਹਾ ਹੀ ਨਹੀਂ ਹੁੰਦੀ। ਉਹਦਾ ਪੱਥਰ ਵਰਗਾ ਹਿਰਦਾ ਹੁੰਦਾ ਉਹਦਾ। ਉਹ ਕੋਰਾਪਨ, ਕੋਰਾ ਹੁਣ ਪਾਣੀ ਨੂੰ ਸੁਕਾ ਹੀ ਦਿੰਦਾ, ਬਰਫ਼ ਬਣ ਜਾਂਦੀ ਹੈ ਨਾ। ਅਤੇ ਪੋਹ ਦੇ ਮਹੀਨੇ ਦੇ ਵਿੱਚ ਤਾਂ ਹੀ ਪੋਹ ਦੇ ਮਹੀਨੇ ਦਾ ਪ੍ਰਮਾਣ ਦਿੱਤਾ ਵੀ ਸੌਖਾ ਸਮਝ ਜਾਓ ਵੀ ਜਿਵੇਂ ਪੋਹ ਦੇ ਮਹੀਨੇ 'ਚ ਕੋਰਾ ਜੰਮਦਾ ਅਤੇ ਪਾਣੀ ਨੂੰ ਸੁਕਾ ਕੇ ਅਤੇ ਗੰਢ ਬੱਝ ਜਾਂਦੀ ਹੈ ਨਾ ਬਰਫ਼ ਦੀ। ਅਤੇ ਕਹਿੰਦੇ ਜੇ ਪਰਮੇਸ਼ਰ ਦੀ ਯਾਦ ਨਹੀਂ ਨਾ ਤੁਹਾਡੇ ਅੰਦਰ, ਤਾਂ ਤੁਸੀਂ ਵੀ, ਤੁਹਾਡੇ ਅੰਦਰ ਵੀ ਗੰਢ ਬੱਝ ਜੂਗੀ। ਕੋਈ ਤੁਹਾਡੇ ਨਾਲ ਲਾਗੇ ਕੋਈ ਮਰੀ ਜਾਂਦਾ, ਬਿਮਾਰ ਹੈ, ਤੁਹਾਨੂੰ ਕੋਈ ਪਰਵਾਹ ਨਹੀਂ ਹੋਊਗੀ ਵੀ ਕੋਈ ਉਹ ਨਹੀਂ ਕੋਈ ਜਾਣ ਜੋਗਾ ਕਿਤੇ, ਨਹੀਂ ਕੋਈ ਦਵਾਈ ਬੂਟੀ ਲੈਣ ਜੋਗਾ, ਤਾਂ ਚੱਲ ਮੈਂ ਮਦਦ ਹੀ ਜਿੰਨੇ ਜੋਗਾ ਹੈਗਾ ਉਨਾ ਹੀ ਕਰ ਦਿਆਂ, ਜੇ ਉਹਨੂੰ ਲਿਜਾਣ ਜੋਗਾ ਤਾਂ ਲੈ ਕੇ ਹੀ ਜਾ ਵੜਾਂ। ਅਤੇ ਇਹ ਚੀਜ਼ ਉਹਦੇ ਅੰਦਰੋਂ ਖਤਮ ਹੋ ਜਾਊਗੀ ਜਿਹਦੇ ਅੰਦਰੋਂ ਰੱਬ ਦੀ ਯਾਦ ਭੁੱਲ ਗਈ। ਅਤੇ ਜਿਹਦੇ ਅੰਦਰ ਰੱਬ ਦੀ ਯਾਦ ਹੋਊਗੀ ਉਹ ਕਦੇ ਵੀ ਕੋਰਾਪਨ ਨਹੀਂ ਹੋਊਗਾ। ਨਾਲ ਇਹ ਹੈ ਉਹਦੇ ਜੀਵਨ ਦੇ ਵਿੱਚ ਰਸ ਬਣਿਆ ਰਹਿੰਦਾ, ਉਹ ਹਰੇਕ ਦੇ ਨਾਲ ਪ੍ਰੇਮ ਨਾਲ ਪੇਸ਼ ਆਉਂਦਾ, ਨਿਮਰਤਾ ਨਾਲ ਮਿਲ ਵਰਤਾ ਰੱਖਦਾ, ਕਿਸੇ ਦੇ ਦੁੱਖ ਨੂੰ ਆਪ ਦਾ ਦੁੱਖ ਸਮਝਦਾ, ਕਿਸੇ ਦੀ ਮੁਸੀਬਤ ਨੂੰ ਆਪ ਦੀ ਮੁਸੀਬਤ ਸਮ ਸਮਝਦਾ। ਜਿਹਦੇ ਅੰਦਰ ਰੱਬ ਦਾ ਪਿਆਰ ਹੈ, ਜਿਹਦੇ ਅੰਦਰ ਸ਼ਬਦ ਹੈ। ਪਰਮਾਤਮਾ ਦੀ ਸਿਫਤ ਸਲਾਹ ਹੀ ਮਨੁੱਖ ਦੇ ਅੰਦਰ ਉੱਚੀ ਆਤਮਿਕ ਅਵਸਥਾ ਪੈਦਾ ਕਰਦੀ ਹੈ ਤੇ ਕਾਇਮ ਰੱਖਦੀ ਹੈ। ਇਹ ਗੱਲ ਪੱਲੇ ਬੰਨ੍ਹ ਲਵੇ ਵੀ ਜੇ ਉੱਚੀ ਆਤਮਿਕ ਅਵਸਥਾ, ਉੱਚੀ ਸੁੱਚੀ ਸੋਚ ਇਉਂ ਕਹਿ ਲਈਏ ਜੇ ਬਣਾਉਣੀ ਹੈ ਤਾਂ ਉਹ ਪਰਮੇਸ਼ਰ ਦੀ ਸਿਫਤ ਸਲਾਹ ਦੇ ਨਾਲ ਹੀ ਬਣਨੀ ਹੈ, ਹੋਰ ਕਿਸੇ ਵੀ ਤਰੀਕੇ ਨਾਲ ਨਹੀਂ ਬਣਨੀ। ਇਹ ਪੋਹ ਦੇ ਮਹੀਨੇ ਦੇ ਵਿੱਚ ਇਹ ਪ੍ਰਮਾਣ ਹੈ, ਇਹ ਸਮਝਾ ਰਹੇ ਹੈ ਗੁਰੂ ਨਾਨਕ ਪਾਤਸ਼ਾਹ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।